ਅੱਜ ਪੰਜਾਬ Congress ਦੇ ਵੱਲ ਵੇਖ ਰਿਹਾ ਹੈ ਕਿ ਮੁੜ Congress ਆਏਗੀ। ਜਦੋਂ ਅੱਤਵਾਦ ਦਾ ਸਮਾਂ ਸੀ 1992 ਦੇ ਵਿੱਚ, ਉਸ ਸੁਪਨਾ ਜਿਹੜਾ ਪੰਜਾਬ ਦੇ ਲੋਕਾਂ ਨੇ ਵੇਖਿਆ ਸੀ ਕਿ ਅਮਨ ਔਰ ਸ਼ਾਂਤੀ Congress ਬਹਾਲ ਕਰੇਗੀ, ਔਰ ਬੇਅੰਤ ਸਿੰਘ ਜੀ ਨੇ ਕੀਤਾ। ਔਰ ਅੱਜ ਉਸੇ ਤਰ੍ਹਾਂ ਪੰਜਾਬ ਦੇ ਲੋਕ ਬੜੇ ਉਤਾਵਲੇ ਨੇ ਕਿ ਕਦੋਂ ਚੁਣਾਵ ਹੋਣ ਤੇ ਕਦੋਂ ਅਸੀਂ ਮੁੜ ਆਪਦਾ ਬਦਲਾਵ ਲੈ ਕੇ ਆਈਏ। ਤੇ ਜ਼ਰੂਰ 2027 ਦੇ ਵਿੱਚ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਕਿ ਸਾਡੀ ਮਿਹਨਤ ਨੂੰ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਸੋਚ ਹੈ ਉਹਨੂੰ। ਦੇਖੋ, ਨਸ਼ਾ ਛੁਡਾਊ ਮੁਹਿੰਮ ਦੇ 3 ਸਾਲ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ। ਜੇ 3 ਸਾਲਾਂ 'ਚ ਨਸ਼ਾ ਛੁਡਾਉਣ ਪਿੱਛੇ ਇੱਕ ਪੁਖਤਾ ਕਦਮ ਨਹੀਂ ਕੀਤਾ ਮੁੱਖ ਮੰਤਰੀ ਪੰਜਾਬ ਨੇ, ਇਹ ਜਾਣ ਬੁੱਝ ਕੇ ਕਿਵੇਂ ਪਰਸੈਪਸ਼ਨ ਯਾਨੀ ਕਿ ਵਿਚਾਰਧਾਰਾ ਕ੍ਰੀਏਟ ਕੀਤੀ ਜਾ ਰਹੀ ਹੈ। ਉਹ ਕਹਿੰਦੇ ਘਰ ਅਸੀਂ ਇਸ ਤਰ੍ਹਾਂ ਨਹੀਂ ਕਿਸੇ ਨਸ਼ੇੜੀ ਦਾ ਜਾਂ ਵੇਚਣ ਵਾਲੇ ਦਾ ਤੋੜ ਰਹੇ, ਅਸੀਂ ਤਾਂ ਉੱਥੇ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਹੈ, ਔਰ ਹਾਈ ਕੋਰਟ 'ਚ ਵੀ ਮੇਰਾ ਖਿਆਲ ਇਹਨਾਂ ਨੇ ਇਹੀ ਕਿਹਾ ਹੈ, ਉਹ ਡੀਸੀ ਤੋੜ ਰਹੇ, ਇਲੀਗਲ ਕੰਸਟਰਕਸ਼ਨ ਤੋੜ ਰਹੇ ਹੈ।
ਹੋਮ ਡਿਲੀਵਰੀ, ਜਿੱਥੋਂ ਮਰਜ਼ੀ ਟੈਲੀਫੋਨ ਕਰੋ, ਤੁਹਾਨੂੰ ਘਰ ਨਸ਼ਾ ਪਹੁੰਚਦਾ। ਤੇ ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਨੂੰ ਇਹੋ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇੰਨੀ ਦੇਰ ਤੁਸੀਂ ਚੁੱਪ ਕਿਉਂ ਰਹੇ? ਇਹ ਮੁੱਖ ਮੰਤਰੀ ਸਾਹਿਬ ਜਵਾਬ ਦੇਣਗੇ। ਮੇਰੇ ਖਿਆਲ ਕਿ ਤੁਹਾਨੂੰ ਤੇ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਮਿਲਣਾ ਹੀ ਨਹੀਂ, ਤੇ ਇਹਦਾ ਜਵਾਬ ਵੀ ਕਦੀ ਨਹੀਂ ਆਉਣਾ। ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਸਮ ਕਰਵਾਈ ਸੀ। ਪਹਿਲਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਨਸ਼ਾ ਛੱਡ ਦਿੱਤਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪੰਜਾਬ Congress ਦੇ ਵੱਲੋਂ ਆਪਣੇ ਵਰਕਰਾਂ ਨੂੰ ਜੋੜਨ ਦੇ ਲਈ ਇੱਕ ਨਵੀਂ ਮੁਹਿੰਮ ਜਿਹੜੀ ਹੈ, ਜੁੜੇਗਾ ਬਲਾਕ ਜਿੱਤੇਗੀ Congress ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਜਿਹੜੇ ਨੇ ਸਮਰਾਲਾ, ਰੁਪਿੰਦਰ ਸਿੰਘ ਰਾਜਾ ਗਿੱਲ ਹਲਕਾ ਇੰਚਾਰਜ ਜਿਹੜੇ ਨੇ ਉਹਨਾਂ ਦੀ ਰਿਹਾਇਸ਼ ਦੇ ਉੱਤੇ ਪਹੁੰਚਦੇ ਨੇ ਤੇ ਸਮਰਾਲਾ ਤੇ ਮਾਛੀਵਾੜਾ ਬਲਾਕ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਦੇ ਨਾਲ ਮੀਟਿੰਗ ਕਰਦੇ ਨੇ। ਕੀ ਗੱਲਬਾਤ ਹੁੰਦੀ ਹੈ ਸਾਰੀ, ਆਓ ਤੁਹਾਨੂੰ ਵੀ ਸੁਣਵਾਉਂਦੇ ਹਾਂ।
ਸਮਰਾਲਾ ਵਿਖੇ ਪ੍ਰੋਗਰਾਮ ਸੀਗਾ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਔਰ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ, ਗੁਰਕੀਰਤ ਕੋਟਲੀ ਜੀ ਉਹ ਪਹੁੰਚੇ ਨੇ। ਬਾਕੀ ਤਾਂ ਜ਼ਿਲ੍ਹੇ ਦੇ ਪ੍ਰਧਾਨ ਨੇ ਲੱਖਾ ਜੀ, ਰਾਜਾ ਗਿੱਲ ਜੀ ਦਾ ਲੋਕਲ ਲੀਡਰ ਹੈ ਸਾਡੇ। ਜੁੜੇਗਾ ਬਲਾਕ ਜਿੱਤੇਗੀ Congress, ਇਹਦੀ ਸ਼ੁਰੂਆਤ ਕੱਲ ਅਸੀਂ ਡੇਰਾਬੱਸੀ ਤੋਂ ਕੀਤੀ ਸੀ, ਦੋ ਬਲਾਕ, ਔਰ ਫਿਰ ਅਸੀਂ ਸਨੌਰ ਗਏ ਸੀ ਹੈਰੀ ਮਾਨ ਜੀ ਦੇ ਇਲਾਕੇ ਦੇ ਵਿੱਚ। ਔਰ ਅੱਜ ਮੈਂ ਤੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਸਮੂਹ ਸਾਰੇ ਲੀਡਰ ਸਾਹਿਬਾਨਾਂ ਨੇ ਅੱਜ ਇੱਥੇ ਆਉਣਾ ਸੀ, ਲੇਕਿਨ ਉਹਨਾਂ ਨੂੰ ਕੋਈ ਵਿਸ਼ੇਸ਼ ਕੰਮ ਹੋ ਗਿਆ, ਉਹ ਕੱਲ ਮੈਨੂੰ ਜੁਆਇਨ ਕਰਨਗੇ ਹੁਣ ਅੱਗੇ ਸਾਹਨੇਵਾਲ।
ਸੋ ਇਹ ਬੇਸਿਕਲੀ ਸਾਡੀਆਂ ਜਿਹੜੀਆਂ ਬਲਾਕ ਦੀਆਂ ਇਕਾਈਆਂ ਨੇ, ਮੰਡਲ ਕਮੇਟੀਆਂ ਨੇ, ਉਹਨਾਂ ਦੇ ਨਾਲ ਮੁਲਾਕਾਤ ਤੇ ਉਹਨਾਂ ਦੇ ਵਿਚਾਰ ਜਾਣਨ ਵਾਸਤੇ ਵੀ ਕੀ ਸਾਡੇ 'ਚ ਕਮੀਆਂ ਪੇਸ਼ੀਆਂ ਨੇ, ਉਹਨਾਂ 'ਚ ਅਸੀਂ ਸੁਧਾਰ ਲੈ ਕੇ ਆਈਏ ਔਰ Congress ਪਾਰਟੀ ਨੂੰ ਕਿਵੇਂ ਮਜ਼ਬੂਤ ਕਰੀਏ, ਆਉਣ ਵਾਲੇ ਜਿਹੜੇ 2 ਸਾਲ ਨੇ ਇਹਦੇ ਤੇ ਅਸੀਂ ਕਿੱਦਾਂ ਕਿੱਦਾਂ ਕੰਮ ਕਰਨਾ ਹੈ। ਜਿਸ ਪ੍ਰਕਾਰ ਅੱਜ ਦੇਸ਼ ਦੇ ਅੰਦਰ ਰਾਜਨੀਤਿਕ ਪਾਰਟੀਆਂ ਬੀਜੇਪੀ ਔਰ ਆਮ ਆਦਮੀ ਪਾਰਟੀ ਵੋਟਰ ਲਿਸਟ ਦੇ ਵਿੱਚ ਬੜੇ ਵੱਡੇ ਘਪਲੇ ਨੇ, 39 ਲੱਖ ਵੋਟਰ 5 ਮਹੀਨਿਆਂ ਦੇ ਵਿੱਚ ਮਹਾਰਾਸ਼ਟਰ ਚ ਐਡ ਹੋਏ, ਜਿਹਦੀ ਗੱਲ ਰਾਹੁਲ ਗਾਂਧੀ ਨੇ ਦੇਸ਼ ਦੀ ਲੋਕ ਸਭਾ ਦੇ ਵਿੱਚ ਰੱਖੀ ਕਿ ਜਿੱਤਣ ਦੇ ਤਰੀਕੇ ਵੱਖ-ਵੱਖ ਢੰਗ ਅਪਣਾ ਲਏ ਗਏ ਨੇ, ਤੁਹਾਡੇ ਸਟਰੋਂਗ ਬੰਦੇ ਦੀਆਂ ਵੋਟਾਂ ਕੱਟ ਦਿੱਤੀਆਂ ਜਾਂਦੀਆਂ। ਉਹ ਸਾਰਿਆਂ ਤੇ ਨਜ਼ਰ ਤੇ 3 ਮਹੀਨਿਆਂ ਬਾਅਦ ਅਸੀਂ ਇਸੇ ਤਰ੍ਹਾਂ ਹੀ ਬਲਾਕ ਦੇ ਜਾ ਕੇ ਇਹਨੂੰ ਰਿਵਿਊ ਕਰਾਂਗੇ। ਇਹ ਅੱਜ ਦੀ ਮੀਟਿੰਗ ਸੀ ਔਰ ਮੈਨੂੰ ਅੱਜ ਰਾਜਾ ਗਿੱਲ ਜੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਤੇ ਜ਼ਿਲ੍ਹਾ ਪ੍ਰਧਾਨ ਜੀ ਦੇ ਰੱਖੀ ਗਈ ਔਰ ਅੱਜ ਸਾਰਾ ਉਹ ਚਰਚਾ ਰਹੀ ਸਾਡੇ ਮਨਿਊਟ ਵੀ ਹੋ ਰਹੇ। ਸੋ ਇਸੇ ਤਰ੍ਹਾਂ ਹੀ ਅਸੀਂ ਆਉਣ ਵਾਲੇ 2 ਮਹੀਨੇ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਵਿੱਚ ਬਲਾਕ ਕੰਪਲੀਟ ਕਰਾਂਗੇ। ਸੋ ਤੁਹਾਡਾ ਕੋਈ ਹੋਰ ਸਵਾਲ ਹੈ, ਤੁਸੀਂ ਕਹਿੰਦੇ ਸੀ ਇਸ ਗੱਲ ਨੂੰ ਲੈ ਕੇ, ਨਾਲ ਨਾਲ ਅਗਰ ਰਾਜਨੀਤੀ ਗੱਲ ਕਰੀਏ ਤਾਂ ਉਹ ਇਹ ਹੈ ਕਿ ਜਿਸ ਪ੍ਰਕਾਰ ਅਕਾਲ ਤਖਤ ਜੋ ਸੁਖਜਿੰਦਰ ਜੀ ਨੇ ਦੱਸਿਆ, ਇਹਦੇ ਤੇ ਉਹ ਵੀ ਆਪਣੀ ਗੱਲ ਰੱਖਣਗੇ ਕਿ ਅੱਜ ਕੱਲ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਮਰਿਆਦਾ ਸੀ ਉਹਨੂੰ ਹੀ ਮੈਂ ਸਮਝਦਾ ਕਿ ਲੋਕਾਂ ਦੇ ਸਾਹਮਣੇ ਸਿੱਕੇ ਟੰਗਦਾ, ਜਿੱਥੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਸੀ। ਔਰ ਇਹੋ ਜਿਹੇ ਦੁਨਿਆਵੀ ਲੋਕ ਜਿਹੜੇ ਅੱਜ ਅਕਾਲ ਤਖਤ ਸਾਹਿਬ ਤੇ ਹਾਵੀ ਹੋ ਗਏ ਨੇ, ਜਿਸ ਪ੍ਰਕਾਰ ਉਹ ਫਰਮਾਨ ਜਾਰੀ ਕੀਤੇ ਗਏ ਜਦੋਂ ਫਕਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲਿਆ ਔਰ ਜਨਤਾ ਦੇ ਸਾਹਮਣੇ ਸੱਚ ਬਿਆਨ ਜਿਹੜਾ ਕਰਵਾਇਆ ਅਕਾਲ ਤਖਤ ਸਾਹਿਬ ਦੇ ਸਾਡੇ ਗਿਆਨੀ ਰਘਬੀਰ ਸਿੰਘ ਹਰਾਂ ਉਹਨਾਂ ਲੋਕਾਂ ਨੇ, ਪਰ ਇਸ ਤਰ੍ਹਾਂ ਉਹਨਾਂ ਨਾਲ ਵਤੀਰਾ ਹੋਏਗਾ, ਇਸ ਨਾਲ ਐਵੇਂ ਜਿਹੜੀਆਂ ਗੁਰਮਰਿਆਦਾ ਔਰ ਇਹ ਸੰਸਥਾਵਾਂ ਹੈ ਇਹਨਾਂ ਦਾ ਜਿਹੜਾ ਮਿਆਰ ਸਿੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ I think Akali Dal ਜਿਵੇਂ ਸੁਖਬੀਰ ਸਿੰਘ ਬਾਦਲ ਦਾ ਹੀ ਮੈਂ ਨਾਮ ਲੈਂਦਾ, ਇਹੋ ਜਿਹੇ ਲੋਕਾਂ ਦੇ ਜਿਹੜੇ ਚਿਹਰੇ ਆ ਉਹ ਸਮਾਜ ਦੇ ਸਾਹਮਣੇ ਨੰਗੇ ਹੋ ਰਹੇ ਨੇ। ਸੋ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅੱਜ ਮੇਰਾ ਖਿਆਲ ਪੂਰਨ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰ ਫਰੰਟ ਤੇ ਫੇਲ ਹੋ ਚੁੱਕੇ। ਕੋਈ ਐਸਾ ਇਸ਼ੂ ਨਹੀਂ ਹੈ, ਅੱਜ ਕਿਸਾਨ ਖੁਸ਼ ਨਹੀਂ ਹੈ, ਅੱਜ ਮਜ਼ਦੂਰ ਖੁਸ਼ ਨਹੀਂ ਹੈ, ਅੱਜ ਵਪਾਰੀ ਖੁਸ਼ ਨਹੀਂ ਹੈ, ਅੱਜ ਜਿਹੜਾ ਬਿਊਰੋਕਰੇਟਸ ਦਾ ਹਾਲ ਹੈ ਉਹ ਖੁਸ਼ ਨਹੀਂ ਹੈ, ਅੱਜ ਜਿਹੜੇ ਸਾਡੇ ਨੌਕਰੀ ਪੇਸ਼ਾ ਲੋਕ ਹੈ ਉਹ ਖੁਸ਼ ਨਹੀਂ ਹੈ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਔਰ ਮੈਨੂੰ ਲੱਗਦਾ ਪੰਜਾਬ ਇੱਕ ਨਵੇਂ ਬਦਲਾਵ ਦੀ ਤਰਫ ਵੇਖ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਉਹ ਜਿਹੜੀ ਪੰਜਾਬ ਦੇ ਲੋਕਾਂ ਦੀ ਉਮੀਦ ਹੈ, ਉਹ Congress ਪਾਰਟੀ। ਜਿਸ ਤਰ੍ਹਾਂ ਪਾਰਲੀਮੈਂਟ 'ਚ 7 ਸੀਟਾਂ ਸਾਨੂੰ ਆਈਆਂ ਔਰ ਉਸ ਤੋਂ ਬਾਅਦ ਅੱਜ ਪੰਜਾਬ Congress ਦੇ ਵੱਲ ਵੇਖ ਰਿਹਾ ਕਿ ਮੁੜ Congress ਆਏਗੀ। ਜਦੋਂ ਅੱਤਵਾਦ ਦਾ ਸਮਾਂ ਸੀ 1992 ਦੇ ਵਿੱਚ, ਉਸ ਸੁਪਨਾ ਜਿਹੜਾ ਪੰਜਾਬ ਦੇ ਲੋਕਾਂ ਨੇ ਵੇਖਿਆ ਸੀ ਵੀ ਅਮਨ ਔਰ ਸ਼ਾਂਤੀ Congress ਬਹਾਲ ਕਰੇਗੀ, ਔਰ ਬੇਅੰਤ ਸਿੰਘ ਜੀ ਨੇ ਕੀਤਾ। ਔਰ ਅੱਜ ਉਸੇ ਤਰ੍ਹਾਂ ਪੰਜਾਬ ਦੇ ਲੋਕ ਬੜੇ ਉਤਾਵਲੇ ਨੇ ਕਿ ਕਦੋਂ ਚੁਣਾਵ ਹੋਣ ਤੇ ਕਦੋਂ ਅਸੀਂ ਮੁੜ ਆਪਦਾ ਬਦਲਾਵ ਲੈ ਕੇ ਆਈਏ ਤੇ ਪੰਜਾਬ ਨੂੰ ਮੁੜ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਈਏ। ਸੋ ਮੈਨੂੰ ਲੱਗਦਾ ਇਹ ਸਾਨੂੰ ਪੂਰਨ ਉਮੀਦ ਹੈ ਔਰ ਅਸੀਂ ਜ਼ਰੂਰ 2027 ਦੇ ਵਿੱਚ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਕਿ ਸਾਡੀ ਮਿਹਨਤ ਨੂੰ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਸੋਚ ਹੈ ਉਹਨੂੰ ਬੂਰ ਪਏਗਾ।
ਮੁੱਖ ਮੰਤਰੀ ਨੇ ਨਸ਼ਾ ਛੁਡਾਊ ਮੁਹਿੰਮ ਤੇ ਕਰਪਸ਼ਨ ਵਿਰੁੱਧ ਜਿਹੜਾ ਥਾਲ 'ਚ ਪੱਥਰ ਦੇ ਉੱਤੇ ਕੰਮ ਸ਼ੁਰੂ ਕੀਤੇ, ਇਹਦੇ ਬਾਰੇ ਕੀ?
ਦੇਖੋ, ਨਸ਼ਾ ਛੁਡਾਊ ਮੁਹਿੰਮ ਵਿੱਚ 3 ਸਾਲ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ। ਜੇ 3 ਸਾਲਾਂ 'ਚ ਨਸ਼ਾ ਛੁਡਾਉਣ ਪਿੱਛੇ ਇੱਕ ਪੁਖਤਾ ਕਦਮ ਨਹੀਂ ਕੀਤਾ ਮੁੱਖ ਮੰਤਰੀ ਪੰਜਾਬ ਨੇ, ਇਹ ਜਾਣ ਬੁੱਝ ਕੇ ਕਿਵੇਂ ਪਰਸੈਪਸ਼ਨ ਯਾਨੀ ਕਿ ਵਿਚਾਰਧਾਰਾ ਕ੍ਰੀਏਟ ਕੀਤੀ ਜਾ ਰਹੀ ਹੈ। ਮੈਂ ਪੁੱਛਿਆ ਕਿਸੇ ਅਫਸਰ ਨੂੰ, ਮੈਂ ਕਿਹਾ ਯਾਰ ਘਰ ਕਿਵੇਂ ਤੋੜ ਰਹੇ ਹੋ ਤੁਸੀਂ? ਉਹ ਕਹਿੰਦੇ ਘਰ ਅਸੀਂ ਇਸ ਤਰ੍ਹਾਂ ਨਹੀਂ ਕਿਸੇ ਨਸ਼ੇੜੀ ਦਾ ਜਾਂ ਵੇਚਣ ਵਾਲੇ ਦਾ ਤੋੜ ਰਹੇ, ਅਸੀਂ ਤਾਂ ਉੱਥੇ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਹੈ, ਔਰ ਹਾਈ ਕੋਰਟ 'ਚ ਵੀ ਮੇਰਾ ਖਿਆਲ ਇਹਨਾਂ ਨੇ ਇਹੀ ਕਿਹਾ ਹੈ, ਉਹ ਡੀਸੀ ਤੋੜ ਰਹੇ, ਇਲੀਗਲ ਕੰਸਟਰਕਸ਼ਨ ਤੋੜ ਰਹੇ ਹਨ। ਜਨਤਾ ਨੂੰ ਦੱਸਿਆ ਜਾ ਰਿਹਾ ਹੈ ਕਿ ਅਸੀਂ ਘਰ ਤੋੜ ਰਹੇ ਹਾਂ ਨਸ਼ਾ ਵੇਚਣ ਵਾਲੇ ਦੇ। ਸਾਨੂੰ ਕੋਈ ਇਤਰਾਜ਼ ਨਹੀਂਗਾ ਨਸ਼ਾ ਵੇਚਣ ਵਾਲੇ ਦੇ ਘਰ ਤੋੜਨ ਤੇ, ਲੇਕਿਨ ਲੋਕਾਂ ਨੂੰ ਬੇਵਕੂਫ ਨਾ ਬਣਾਉਣ ਕਿ ਉਹਦੀ ਅੰਦਰੋਂ ਅਗਲੀ ਇਲੀਗਲ ਕੰਸਟਰਕਸ਼ਨ। ਇਸੇ ਕਰਕੇ ਪੰਜਾਬ ਦੇ ਲੋਕ ਹੈ ਜਿਹੜੇ ਉਹ ਇਹਨਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਇਸੇ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਸਾਲ ਪਹਿਲਾਂ ਹਰਮੰਦਰ ਸਾਹਿਬ 'ਚ ਜਾ ਕੇ ਅਰਦਾਸ ਕਰਾਈ ਸੀ, ਜਿਵੇਂ ਸਾਡੇ ਵੇਲੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਇਸੇ ਤਰ੍ਹਾਂ ਅਰਦਾਸ ਕਰਾਈ ਸੀ। ਸੋ ਇਹ ਬੇਵਕੂਫ ਬਣਾਇਆ ਜਾ ਰਿਹਾ, ਇਸ ਗੱਲ ਨਾਲ ਕੋਈ ਨਸ਼ਾ ਖਤਮ ਨਹੀਂ ਹੋਣਾ। ਔਰ ਕਿਹੜੀ ਵੱਡੀ ਮੱਛੀ ਦਾ ਘਰ ਢਾਤਾ ਬਈ? ਕੀ ਉਹਨਾਂ ਐਸਐਸਪੀ ਦੇ ਘਰ ਢਾਤੇ? ਕੀ ਉਹਨਾਂ ਦੇ ਏਆਈਜੀਆਂ ਦੇ ਘਰ ਢਾਤੇ ਜਿਨ੍ਹਾਂ ਦਾ ਨਾਮ ਆਇਆ ਸੀ? ਕੀ ਉਹਨਾਂ ਵੱਡੇ ਵੱਡੇ ਲੋਕਾਂ ਦੇ ਘਰ ਢਾਤੇ? ਤੁਸੀਂ ਵੜ ਜਾਂਦੇ ਹੋ 12 ਬਾਈ 18 ਦੇ ਘਰ 'ਚ ਤੇ ਉੱਥੋਂ ਅਗਲਾ ਛੱਤਾ ਢਾਹ ਦਿੰਦੇ ਹੋ। ਜਿੰਨਾ ਚਿਕਰ ਮਗਰ ਮੱਛਾਂ ਨੂੰ ਨਹੀਂ ਢਾਓਗੇ, ਓਨਾ ਚਿਕਰ Bhagwant Maan ਜੀ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਏਗਾ, ਔਰ ਜਿੰਨਾ ਚਿਕਰ ਨੌਕਰੀਆਂ ਨਹੀਂ ਦਿਓਗੇ, ਓਨਾ ਚਿਕਰ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਏਗਾ।
ਇਹ ਘਰ ਢਾਉਣੇ ਕਿੱਥੇ ਤੱਕ ਜਾਇਜ਼ ਨੇ, ਕਿੱਦਾਂ ਸਮਝਦੇ ਹੋ?
ਦੇਖੋ ਜੀ, ਮੈਂ ਇਸ ਗੱਲ ਨੂੰ ਨਹੀਂ, ਪਰ ਹਾਂ ਜਿਹੜਾ ਕੋਈ ਨਸ਼ਾ ਵੇਚਦਾ ਹੈ ਅਲਟੀਮੇਟਲੀ ਕੋਈ ਨਾ ਕੋਈ ਤਾਂ ਸੈੱਟ ਰੂਲ ਹੋਣਾ ਚਾਹੀਦਾ। ਪਰ ਘਰ ਵੀ ਨਹੀਂ ਢਾਹ ਰਹੇ, ਮੈਂ ਤੁਹਾਨੂੰ ਦੱਸਿਆ ਨਾ, ਉਹ ਸਾਹਮਣੇ ਜੇ ਕੋਈ ਇਲੀਗਲ ਕੰਸਟਰਕਸ਼ਨ ਆ ਉਹਦਾ ਛੱਤਾ ਢਾਹ ਰਹੇ ਨੇ ਜਾਣਬੁੱਝ ਕੇ, ਜਨਤਾ ਨੂੰ ਵਿਖਾ ਰਹੇ। 3 ਸਾਲਾਂ ਦਾ ਕਿਉਂ ਸੁੱਤਾ ਪਿਆ ਸੀ? ਹੁਣ ਕਮਿਸ਼ਨਰ ਕਿਉਂ ਤੁਰਿਆ ਫਿਰਦਾ? ਹੁਣ ਐਸਐਸਪੀ ਕਿਉਂ ਬਾਜ਼ਾਰ 'ਚ ਤੁਰਿਆ ਫਿਰਦਾ ਬਈ? 3 ਸਾਲ ਕੀ ਕੀਤਾ? ਹੁਣ ਜਮਾਂ ਪਾਣੀ ਸਿਰ ਤੋਂ ਉੱਤੋਂ ਦੀ ਲੰਘ ਚੁੱਕਿਆ, ਰੋਜ਼ ਨਸ਼ੇ ਨਾਲ ਮੌਤਾਂ ਹੋ ਰਹੀਆਂ। ਇਸ ਕਰਕੇ ਇਹਨਾਂ ਨੇ ਕਿਹਾ ਵੀ ਲਾਲਾ ਲਾਲਾ ਬੜੀ ਹੈ, ਹਾਏ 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 ਬੜੀ ਹੈ, ਤੇ ਕੰਮ ਖਰਾਬ ਹੋ ਜਾਏਗਾ ਤੇ ਕੁਝ ਨਾ ਕੁਝ ਲੋਕਾਂ ਨੂੰ ਲੋਕ ਵਿਖਾਵੇ ਵਾਸਤੇ ਕਰੀਏ, ਪੁਲਿਸ ਫਿਰਦੀ ਹੈ ਸੜਕਾਂ ਤੇ। ਜਿੱਥੋਂ ਤੱਕ ਕਰਪਸ਼ਨ ਦੀ ਤੁਸੀਂ ਗੱਲ ਕੀਤੀ ਹੈ, ਤੁਸੀਂ ਡਿਪਟੀ ਕਮਿਸ਼ਨਰ ਬਦਲਤਾ ਕਰਪਸ਼ਨ ਮੁਕਤਸਰ ਹੋਇਆ ਕੀ ਫਿਰ?
ਖਾਸ ਕਰਕੇ
What happened to the corruption? ਤੁਸੀਂ ਆਪਣਾ ਮੰਤਰੀ ਫੜ ਲਿਆ ਸੀ ਪਹਿਲਾਂ, ਸਭ ਤੋਂ ਪਹਿਲਾਂ। ਕੀ ਹੋਇਆ ਫਿਰ ਕਰਪਸ਼ਨ ਦਾ? ਤੁਸੀਂ ਬੜੇ ਵੱਡੇ ਵੱਡੇ ਬੋਰਡ ਲਾਏ ਪੰਜਾਬ ਦੇ ਹਰ ਕੋਨੇ 'ਚ, ਲੇਕਿਨ ਕਰਪਸ਼ਨ ਮੈਂ ਨਹੀਂ ਕਹਿ ਰਿਹਾ, ਕਚਹਿਰੀਆਂ ਤਾਂ ਕਰਪਸ਼ਨ 4 ਗੁਣਾ ਹੋ ਗਈ ਹੈ। ਇਸ ਤਰ੍ਹਾਂ ਕਰਪਸ਼ਨ ਨਹੀਂ ਹੋਣ ਰੁਕਣ ਵਾਲੀ ਜਿੰਨਾ ਚਿਰ ਤੁਸੀਂ ਪਹਿਲਾਂ ਸਿਰੇ ਤੋਂ ਕਰਪਸ਼ਨ ਨਹੀਂ ਰੋਕਦੇ। ਤੁਹਾਨੂੰ ਸਭ ਪਤਾ ਹੈ। ਫਿਰ ਅਚਨਚੇਤ 3 ਸਾਲਾਂ ਬਾਅਦ ਇਹ ਹਮਲਾ, ਇਹ ਐਵੇਂ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ ਵੀ ਅਸੀਂ ਕਰਪਸ਼ਨ ਵਾਸਤੇ ਆਹ ਕਦਮ ਚੁੱਕ ਰਹੇ ਹਾਂ। ਲੋਕ ਸਾਰੀ ਗੱਲ ਸਮਝਦੇ ਵੀ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ।
What about law and order situation? What about law and order situation?
Law and order ਤੇ ਗੱਲ ਕਰਨੀ ਸੁਖਜਿੰਦਰ ਸਿੰਘ ਰੰਧਾਵਾ, ਮੈਂ ਬੇਨਤੀ ਕਰਾਂ ਕਿਉਂਕਿ ਹੋਮ ਮਿਨਿਸਟਰ ਰਹੇ ਨੇ ਦੇਸ਼ ਦੇ, ਪੰਜਾਬ ਦੇ ਗ੍ਰਹਿ ਮੰਤਰੀ ਰਹੇ ਨੇ, ਪਰ ਲਾਅ ਐਂਡ ਆਰਡਰ ਜਿੰਨਾ ਹਾਲਾਤ ਮਾੜੇ ਨੇ ਇਸ ਵਾਰੀ, ਰੈਮਸਨਸ ਲੋਕ ਜੇਲ੍ਹਾਂ 'ਚ ਬੈਠੇ ਟੈਲੀਫੋਨ ਕਰ ਰਹੇ। ਹਜੇ ਤੱਕ ਮੂਸੇ ਵਾਲੇ ਦੇ ਪਿਤਾ ਕਹਿੰਦੇ ਕਿ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ। ਔਰ ਜਿਸ ਸੂਬੇ ਦੇ ਵਿੱਚ ਉਸ ਸੂਬੇ ਦੇ ਜੇਲ੍ਹਾਂ ਦੇ ਵਿੱਚੋਂ ਬੰਦੇ ਦੀ, ਜਿਨ੍ਹਾਂ ਨੇ ਮੂਸੇ ਵਾਲੇ ਨੂੰ ਮਾਰਿਆ ਹੋਵੇ, ਇੰਟਰਵਿਊ ਆ ਰਹੀ ਹੋਵੇ ਤੇ ਇੰਟਰਵਿਊ ਆਉਣ ਤੇ ਬਾਵਜੂਦ ਸੂਬੇ ਦੇ ਡੀਜੀਪੀ ਤੇ ਮੁੱਖ ਮੰਤਰੀ ਕਹਿਣ ਕਿ ਇਹ ਸਾਡੇ ਸੂਬੇ ਦੀ ਇੰਟਰਵਿਊ ਨਹੀਂ ਹੈ, ਕਲੈਰੀਫਿਕੇਸ਼ਨ ਦੇਣ, ਤੇ 4 ਦਿਨਾਂ ਬਾਅਦ ਇਹ ਉਸ ਤੋਂ ਬਾਅਦ ਮੰਨਣਾ ਪਵੇ ਸਿੱਟ ਦੇ ਤਹਿਤ ਕਿ ਸਾਡੇ ਕੁਝ ਅਫਸਰਾਂ ਨੇ ਇਹ ਇੰਟਰਵਿਊ ਕਰਾਈ ਸੀ, ਉਸ ਸੂਬੇ ਦੇ ਲਾਅ ਐਂਡ ਆਰਡਰ ਦੀ ਕੀ ਹਾਲਾਤ ਹੋਣਗੇ? ਜੇ ਸੂਬੇ ਦੇ ਵਿੱਚ ਕਮਿਸ਼ਨਰ ਕਹਿ ਰਿਹਾ ਹੋਵੇ, ਕਹਿੰਦਾ ਟਾਇਰ ਫਟ ਗਿਆ, ਤੇ ਡੀਜੀਪੀ ਕਹਿ ਰਿਹਾ ਹੋਵੇ ਹੈਂਡ ਗ੍ਰਨੇਡ ਹੈ, ਉਸ ਸੂਬੇ ਦੇ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੋਏਗੀ? ਅੱਜ ਉਹੀ ਹਾਲਾਤ ਬਣਦੇ ਜਾ ਰਹੇ ਨੇ। 85, 84, 86 ਸੁਣਦੇ ਹੁੰਦੇ ਸੀ, ਐਵੇਂ ਚੌਕੀਆਂ ਤੇ ਹਮਲੇ ਹੁੰਦੇ ਸੀ। ਤੇ ਡੇਰਾ ਬਾਬਾ ਨਾਨਕ ਤੋਂ ਨੇ ਇਹਨਾਂ ਨੇ ਤਾਂ ਸਾਰਾ ਆਪਦੇ ਹੱਥੀਂ ਹੰਢਾਇਆ। ਇਹ ਲਾਅ ਐਂਡ ਆਰਡਰ ਤੇ ਤੁਸੀਂ ਸਵਾਲ ਸੁਖਜਿੰਦਰ ਸਿੰਘ ਰੰਧਾਵਾ ਵੀ ਵਿਸਤਾਰਪੂਰਵਕ ਦੱਸਣਗੇ, ਲੇਕਿਨ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਪੰਜਾਬ 'ਚ ਨਹੀਂ। Anything else?
Congress united face
ਸੋ ਵੇਖੋ ਜੀ, ਕੋਈ ਇੰਡੀਵਿਜੂਅਲ ਕਿਤੇ ਲੜਾਈ ਹੋਵੇ ਕਿਸੇ ਦੀ ਤਾਂ ਪਤਾ ਨਹੀਂ, ਪਰ ਅਦਰਵਾਈਜ਼ ਮੈਨੂੰ ਲੱਗਦਾ ਜਿਹੜੇ ਜਨਮ ਜਮਾਂਦਰੂ ਕਾਂਗਰਸੀ, ਜਿਨ੍ਹਾਂ ਦੇ ਢਿੱਡ ਦੇ ਵਿੱਚ ਤੇ ਹਿਰਦੇ ਦੇ ਵਿੱਚ Congress ਪ੍ਰਤੀ ਪੀੜਾ ਹੈ, ਦਰਦ ਹੈ, ਉਹ ਮੈਨੂੰ ਲੱਗਦਾ ਸਾਰੇ ਦੇ ਸਾਰੇ ਇਕੱਠੇ ਨੇ। ਕਈ ਵਾਰੀ ਕੋਈ ਨਵਾਂ, ਕਿਉਂਕਿ ਬਾਹਰੋਂ ਆਇਆ ਹੁੰਦਾ ਵਿਅਕਤੀ, 2-4 ਸਾਲ ਹੋਏ ਹੁੰਦੇ ਆ, 5 ਸਾਲ ਹੋਏ ਹੁੰਦੇ, ਉਹਨੂੰ ਲਾ ਲਓ, ਉਹ ਫਿਰ Congress ਦਾ ਸਿਸਟਮ ਅਡਾਪਟ ਕਰਦੇ ਨੂੰ ਉਹਨੂੰ ਸਮਾਂ ਲੱਗਦਾ ਹੈ। ਪਰ ਉਹ ਐਸੀ ਕੋਈ ਉਤੇਜਨਾ ਕਰ ਲੇ ਤਾਂ ਮੈਨੂੰ ਪਤਾ ਨਹੀਂ। ਅਦਰਵਾਈਜ਼ ਜਿਹੜੇ ਜਨਮ ਜਮਾਂਦਰੂ Congress ਨੂੰ ਪਿਆਰ ਕਰਨ ਵਾਲੇ ਲੋਕ ਆ, ਅਸੀਂ ਸਾਰੇ ਇਕੱਠੇ ਹਾਂ ਔਰ ਮੈਨੂੰ ਨਹੀਂ ਲੱਗਦਾ ਸਾਨੂੰ ਕੋਈ ਤਕਲੀਫ ਆ। ਹਾਂ, ਘਰ ਦੇ ਵਿੱਚ ਦੋ ਭਾਂਡੇ ਹੁੰਦੇ ਆ, ਉਹ ਮਾੜੇ ਮੋਟੇ ਕਦੇ ਨਾ ਕਦੇ ਖੜਕਦੇ ਰਹਿੰਦੇ ਆ। ਔਰ ਮੈਨੂੰ ਲੱਗਦਾ ਬਘੇਲ ਸਾਹਿਬ ਦੇ ਆਉਣ ਦੇ ਨਾਲ, ਸੱਚ ਅ ਸੀਨੀਅਰ ਲੀਡਰ, ਬਹੁਤ ਦੇਰ ਬਾਅਦ ਮੈਨੂੰ ਲੱਗਦਾ ਹੈ ਕਿ ਸਭ ਕੁਝ ਅੱਛਾ, ਜੇ ਕਿਤੇ ਕੋਈ ਦਿੱਕਤ ਹੈ ਉਹ ਅੱਛਾ ਹੋ ਜਾਏਗਾ, ਵਧੀਆ ਹੋ।
ਪਰ ਕਮੈਂਟਸ ਕਰਨ ਵਾਲੇ ਕਾਫੀ ਦੇਰ ਤੋਂ Congress 'ਚ ਨੇ, ਜਿਹਨਾਂ ਨੇ Congress ਪ੍ਰਧਾਨ ਦੇ ਅਹੁਦੇ ਦੀ ਕੀਤੀ ਹੈ।
ਹਾਂਜੀ
ਇਹਨਾਂ ਨੇ ਕਮੈਂਟਸ ਕੀਤਾ ਹੈ, ਉਹ ਤਾਂ ਬਹੁਤ ਦੇਰ ਤੋਂ Congress 'ਚ ਨੇ।
ਸਰ, ਮੈਂ ਕਿਸੇ ਨੂੰ ਮੇਰੇ ਤੇ ਗੁੱਸਾ ਆਇਆ ਹੋ ਸਕਦਾ, ਇਹ ਪਰਿਵਾਰ ਦੀ ਗੱਲ ਹੈ ਔਰ ਪਰਿਵਾਰ 'ਚ ਬਹਿ ਕੇ ਉਹਨੂੰ ਨਜਿੱਠਾਂਗੇ ਜੇ ਕੋਈ ਗੱਲ ਹੈ ਤਾਂ। ਲੇਕਿਨ ਮੈਂ ਕਿਸੇ ਪ੍ਰਕਾਰ ਦੀ ਕਿਸੇ ਨੇ ਜੇ ਕੋਈ ਟਿੱਪਾ ਟਿੱਪਣੀ, ਮੈਂ ਨਹੀਂ ਕਹਿੰਦਾ ਕੋਈ ਐਕਸੈਪਸ਼ਨਲ ਹੋ ਵੀ ਸਕਦਾ, ਕਿਸੇ ਨੇ ਕਰਤੀ, ਤਾਂ ਮੈਨੂੰ ਇਸ ਗੱਲ ਦਾ ਕਿਸੇ ਪ੍ਰਕਾਰ ਦਾ ਕੋਈ ਗੁੱਸਾ ਨਹੀਂ ਹੈ। ਹਾਂ, ਪਰਿਵਾਰ ਦੇ ਵਿੱਚ ਬੈਠ ਕੇ ਜ਼ਰੂਰ ਜਿੱਥੇ ਕੋਈ ਗਲਤ ਗੱਲ ਹੋਈ ਉਹਨੂੰ ਕਵਾਂ।
Warring ਸਾਹਿਬ, ਦਿੱਲੀ ਡਿਬੇਕਲ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦਾ ਜਿਹੜਾ ਹੈਗਾ ਉਹ ਮੈਦਾਨ ਤੁਹਾਡੇ ਵਾਸਤੇ ਖਾਲੀ ਹੈ? ਔਰ ਇਸ ਦੇ ਨਾਲ ਹੀ ਕੀ ਤੁਸੀਂ ਹਰਿਆਣਾ ਔਰ 2012 ਦੇ ਇਲੈਕਸ਼ਨ ਨੂੰ ਰਿਟਰੋਸਪੈਕਟ ਕੀਤਾ ਹੈ?
ਦੇਖੋ, ਦਿੱਲੀ ਦੇ ਚੁਣਾਵ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਹੈ, ਪਹਿਲਾਂ ਤਾਂ ਤੁਹਾਨੂੰ ਇਹ ਗੱਲ ਦੱਸਾਂ। ਬਟ ਹਾਂ, ਅਸੀਂ ਆਪਦੀ ਤਿਆਰੀ 'ਚ ਲੜਾਈ ਲੜ ਰਹੇ ਹਾਂ ਨੀਚੇ।
2012
ਅਸੀਂ ਸੁਣੋ ਸੁਣੋ, ਦਿੱਲੀ ਹਾਰਿਆ ਨਹੀਂ ਸੀ, ਅਸੀਂ 7 ਸੀਟਾਂ ਪਾਰਲੀਮੈਂਟ ਦੀਆਂ ਜਿੱਤੇ ਜਦੋਂ ਦਿੱਲੀ ਦੇ ਵਿੱਚ ਜੋਬਨ ਤੇ ਸੀ ਆਮ ਆਦਮੀ ਪਾਰਟੀ। ਪਰ ਹਾਂ, ਜਦੋਂ ਕੋਈ ਪਾਰਟੀ ਦੇ ਹਾਲਾਤ ਇੰਨੇ ਕਮਜ਼ੋਰ ਹੋ ਜਾਣ, ਜਦੋਂ ਉਹਦਾ ਜਿਹੜਾ ਸਿਪਾਹ ਸਲਾਰ ਤੇ ਮੁਖੀ ਚੁਣਾਵ ਹਾਰ ਜਾਏ, ਯਾਨੀ ਕਿ ਕੇਜਰੀਵਾਲ ਸਾਹਿਬ ਤੇ ਡਿਪਟੀ ਮੁੱਖ ਮੰਤਰੀ ਹਾਰ ਜਾਣ, ਸਰਕਾਰ ਉਹਨਾਂ ਦੀ ਚਲੀ ਜਾਵੇ, ਲੋਕ ਭੱਜਣ ਲੱਗ ਪੈਣ, ਉਦੋਂ ਆਟੋਮੈਟਿਕਲੀ ਹਾਲਾਤ ਖਰਾਬ ਹੋ ਜਾਂਦੇ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਹੈ ਉਹ ਬਿਲਕੁਲ ਜਿਹੜਾ ਗ੍ਰਾਫ ਹੈ ਲੋ ਪੱਧਰ ਤੇ ਹੈ। ਪਰ ਸਾਨੂੰ ਜਦੋਂ ਉਹ ਚੜ੍ਹਾਈ 'ਚ ਵੀ ਸੀ ਉਦੋਂ ਵੀ ਲੋਕਾਂ ਨੇ 7 ਸੀਟਾਂ ਦਿੱਤੀਆਂ, ਕਿਉਂਕਿ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਹੈ। ਨੈਚੁਰਲੀ ਹੈ, ਜਦੋਂ ਉੱਥੋਂ ਸਰਕਾਰ ਉਹਨਾਂ ਦੀ ਖਤਮ ਹੋ ਗਈ ਹੈ ਤਾਂ ਕਿਤੇ ਕਿਤੇ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੇ ਸੀ, ਉਹ ਹੁਣ ਦਿੱਲੀ ਮਾਡਲ ਦੀ ਗੱਲ ਕਰੋ, ਦਿੱਲੀ ਮਾਡਲ ਤਾਂ ਆਪ ਲੋਕਾਂ ਨੇ ਖਤਮ ਕਰਤਾ।
ਪੰਜਾਬ ਤੁਹਾਡੇ ਵਾਸਤੇ ਖਾਲੀ ਮੈਦਾਨ ਹੈ ਇਸ ਵਕਤ?
ਨਹੀਂ, ਕੋਈ ਖਾਲੀ ਨਹੀਂ ਹੈ, ਸਾਨੂੰ ਕੰਮ ਕਰਨ ਦੀ ਲੋੜ ਹੈ। ਅਸੀਂ ਅਗਰ ਨਿਚਲੇ ਸਤਰ ਤੱਕ ਜਾ ਕੇ ਕੰਮ ਕਰਾਂਗੇ, ਲੋਕਾਂ ਦੀ ਪਹਿਲੀ ਪਸੰਦ Congress ਪਾਰਟੀ ਹੈ। ਮੈਦਾਨ ਖਾਲੀ ਕਦੇ ਨਹੀਂ। ਜਿਹੜਾ ਵਿਅਕਤੀ ਇਹ ਸਮਝੇ ਕਿ ਮੈਦਾਨ ਖਾਲੀ ਹੈ, ਉਹ ਗਲਤ ਗੱਲ ਹੈ। Congress ਪਾਰਟੀ ਦਾ ਪ੍ਰਧਾਨ ਇਹ ਕਿਵੇਂ ਸਮਝ ਸਕਦਾ ਹੈ? ਪਹਿਲੀ ਪਸੰਦ Congress ਪਾਰਟੀ ਹੈ। ਅਗਰ ਕੋਈ ਸਾਡੀ ਗਲਤੀ ਹੋਈ ਤਾਂ ਨੁਕਸਾਨ ਹੋ ਸਕਦਾ, ਅਦਰਵਾਈਜ਼ ਪਹਿਲੀ ਪਸੰਦ Congress ਪਾਰਟੀ ਹੈ ਪੰਜਾਬ ਦੇ ਵਿੱਚ ਲੋਕਾਂ ਦੀ। ਹੁਣ ਮੈਂ ਬੇਨਤੀ ਕਰਾਂਗਾ।
ਇੱਕ ਇਹ ਗੱਲ ਦੱਸਿਓ ਕਿ ਜਿਹੜੀ ਡੀਲਿਮਿਟੇਸ਼ਨ ਆਫ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ
ਰਾਜਾ ਗਿੱਲ ਜੀ ਦੇ ਜਿਹੜਾ ਵਰਕਰਜ਼ ਮੀਟਿੰਗ ਰੱਖੀ ਆ, ਉਹਦੇ ਚ ਪ੍ਰਧਾਨ ਜੀ ਦੇ ਨਾਲ ਔਰ ਡਾਕਟਰ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਦੇ ਨਾਲ ਇਕੱਠੇ ਹੋ ਕੇ ਸਾਰੇ ਅਸੀਂ ਆਏ ਔਰ ਜਿਸ ਤਰੀਕੇ ਦੇ ਨਾਲ ਇੱਥੇ ਵਰਕਰਜ਼ ਦੇ ਨਾਲ ਇਹ ਗੱਲਾਂ ਕੀਤੀਆਂ, Congress ਮਜ਼ਬੂਤ ਹੈ ਔਰ Congress ਜਿਹੜੀ ਆ ਅੱਗੇ ਨਾਲੋਂ ਬਹੁਤ ਜ਼ਿਆਦਾ ਪਰਫਾਰਮ ਕਰੇਗੀ। ਪਰ ਇੱਕ ਚੀਜ਼ ਜ਼ਰੂਰ ਵਰਕਰਜ਼ ਨੇ ਕਹੀ ਆ ਕਿ ਜਿਹੜੇ ਨਵੇਂ ਆਉਂਦੇ ਨੇ ਜਾਂ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਜਾਂ ਪਾਰਟੀ ਦੇ ਅਗੇਂਸਟ ਬੋਲਦੇ ਨੇ, ਉਹਨਾਂ ਤੇ ਜ਼ਰੂਰ ਕਰੋ। ਉਹ ਤੇ ਫਿਰ ਜਿਹੜੀ ਦਿੱਲੀ ਵੀ ਗੱਲ ਕਰਾਂਗੇ ਤੇ ਪ੍ਰਧਾਨ ਜੀ ਨੂੰ ਕਿਹਾ ਕਿ ਤਗੜੇ ਹੋ ਕੇ ਸਾਰਿਆਂ ਨੂੰ ਡਿਸਪਲਿਨ ਜਿਹੜਾ ਪਾਰਟੀ ਚੋਂ ਰੱਖਣਾ ਪਏਗਾ। ਜੇ ਇਨਡਿਸਪਲਿਨ ਹੋਏਗਾ ਤੇ ਉਹਦੇ ਨਾਲ ਨੁਕਸਾਨ ਹੁੰਦਾ ਔਰ ਇਹ ਤਰੀਕੇ ਨਾਲ ਲੈ ਕੇ ਅਸੀਂ ਅੱਗੇ ਜਾ ਰਹੇ ਹਾਂ। ਜਿਹੜੀ ਪੰਜਾਬ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਦੀ, ਪੰਜਾਬ ਦੇ ਵਿੱਚ ਨਸ਼ੇ ਜਿਹੜੇ ਨੇ ਇਹ ਬਹੁਤ ਵੱਡੀ ਬਿਮਾਰੀ ਆ ਔਰ ਕੋਈ ਵੀ ਆਦਮੀ ਜਿਹੜਾ ਤੁਸੀਂ ਵੀ ਸਾਰੇ ਬੈਠੇ ਹੋ, ਕੋਈ ਨਹੀਂ ਚਾਹੇਗਾ ਕਿ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਸਟਾਰਟ ਹੋ ਜਾਏ। ਅੱਜ ਹਾਲਾਤ ਇਹ ਬਣ ਗਏ ਨੇ ਕਿ ਹੋਮ ਡਿਲੀਵਰੀ ਜਿੱਥੋਂ ਮਰਜ਼ੀ ਟੈਲੀਫੋਨ ਕਰੋ, ਤੁਹਾਨੂੰ ਘਰ ਨਸ਼ਾ ਪਹੁੰਚਦਾ। ਤੇ ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਨੂੰ ਇਹੋ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇੰਨੀ ਦੇਰ ਤੁਸੀਂ ਚੁੱਪ ਕਿਉਂ ਰਹੇ? ਨਸ਼ਿਆਂ ਦੇ ਬਾਰੇ ਗੱਲ ਕਿਉਂ ਨਹੀਂ ਕੀਤੀ? ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਨੂੰ ਅੱਜ ਤੱਕ ਹੱਥ ਕਿਉਂ ਨਹੀਂ ਪਾਇਆ? ਜਿਨ੍ਹਾਂ ਨੂੰ ਪੋਲੀਟੀਕਲ ਬੰਦਿਆਂ ਨੂੰ ਅੰਦਰ ਕੀਤਾ, ਉਹਨਾਂ ਨੂੰ ਸਿਕਿਉਰਿਟੀਆਂ ਕਿਉਂ ਦਿੱਤੀਆਂ ਗਈਆਂ? ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਸਿਕਿਉਰਿਟੀ, ਪੁਲਿਸ ਦੀ ਸਿਕਿਉਰਿਟੀ ਦਿੱਤੀ ਜਾਵੇ। ਤੇ ਇਹ ਮੁੱਖ ਮੰਤਰੀ ਸਾਹਿਬ ਜਵਾਬ ਦੇਣਗੇ। ਮੇਰੇ ਖਿਆਲ ਕਿ ਤੁਹਾਨੂੰ ਤੇ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਮਿਲਣਾ ਹੀ ਨਹੀਂ, ਤੇ ਇਹਦਾ ਜਵਾਬ ਵੀ ਕਦੀ ਨਹੀਂ ਆਉਣਾ। ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਸਮ ਕਰਵਾਈ ਸੀ। ਪਹਿਲਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਨਸ਼ਾ ਛੱਡ ਦਿੱਤਾ। ਤੇ ਫੇਰ ਕਿਸੇ ਸਾਧ ਨੂੰ ਕਿਸੇ ਨੇ ਕਿਹਾ ਸੀ ਕਿ ਬਾਬਾ ਜੀ ਪੁੱਤ ਗੁੜ ਖਾਂਦਾ, ਉਹ ਕਹਿੰਦਾ ਬੇਟਾ 15 ਦਿਨਾਂ ਨੂੰ ਆਈਂ, ਤੇ 15 ਦਿਨਾਂ ਨੂੰ ਗਏ ਤੇ ਉਹਨਾਂ ਨੂੰ ਕਹਿੰਦਾ ਕਿ ਬੇਟਾ ਗੁੜ ਛੱਡ ਦੇ, ਤੇ ਉਹਦੇ ਬਾਅਦ ਉਹ ਕਹਿੰਦੇ ਜੀ ਪਹਿਲੇ ਦਿਨ ਹੀ ਕਹਿ ਦੇਣਾ, ਕਹਿੰਦੇ ਉਸ ਦਿਨ ਤੇ ਮੈਂ ਖਾਂਦਾ ਸੀ। ਤੇ ਮੁੱਖ ਮੰਤਰੀ ਨੂੰ ਇਹ ਚੀਜ਼ ਆਪ ਸਪਸ਼ਟ ਕਰਨੀ ਪਏਗੀ। ਜਿਹੜੀ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਆ, ਪੰਜਾਬ ਦੇ ਵਿੱਚ ਐਕਸਟੋਰਸ਼ਨ, ਪੰਜਾਬ ਵਿੱਚ ਗੈਂਗਸਟਰਿਜ਼ਮ, ਪੰਜਾਬ 'ਚ ਜਿਹੜੇ ਰੈਡੀਕਲਸ ਨੇ, ਉਹ ਗੈਂਗਸਟਰ ਤੇ ਰੈਡੀਕਲ ਦੋਵੇਂ ਇਕੱਠੇ ਹੋ ਗਏ ਨੇ। ਔਰ ਇਹ ਪੰਜਾਬ ਜਿਹੜਾ ਮਜ਼ਬੂਤ ਪੰਜਾਬ ਸੀਗਾ, ਇਹੋ ਜਿਹਾ ਮੁੱਖ ਮੰਤਰੀ ਮਿਲ ਕੇ ਅੱਜ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ, ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਫਿਰੌਤੀਆਂ ਹੋ ਰਹੀਆਂ। ਮੁੱਖ ਮੰਤਰੀ ਦੇ ਬਾਰੇ ਕੋਈ ਧਿਆਨ ਨਹੀਂ, ਉਹਦੇ ਕੋਲ ਟਾਈਮ ਹੈ ਨਹੀਂ ਕਿ ਮੁੱਖ ਮੰਤਰੀ ਜਿਹੜਾ ਹੁੰਦਾ ਉੱਠ ਕੇ ਪ੍ਰੈਸ ਕਾਨਫਰੰਸ ਕਰਦਾ। ਜਦ ਜਿਹੜਾ ਮੁੱਖ ਮੰਤਰੀ ਕਿਸਾਨਾਂ ਦੀ ਮੀਟਿੰਗ ਤੋਂ ਉੱਠ ਕੇ ਚਲਾ ਜਾਏ, ਤੇ ਇਹਦੇ ਤੋਂ ਜਿਹੜਾ ਮੈਂ ਕਹੂੰਗਾ ਕਿ ਇਹ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ ਜਿਹੜਾ ਪੰਜਾਬ ਨੂੰ ਡੋਬ ਕੇ ਜਾਏਗਾ ਔਰ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਜਵਾਨੀ ਨੂੰ ਖਤਮ ਕਰ ਜਾਏਗਾ। ਤੇ ਜਿਹੜੀ ਦੂਸਰੀ ਚੀਜ਼, ਜਥੇਦਾਰ ਸਾਹਿਬਾਨ ਕੇਸਗੜ੍ਹ ਸਾਹਿਬ ਵਾਲੇ ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਦੋ ਜਥੇਦਾਰ ਸਾਹਿਬਾਨ ਨੂੰ ਇਹਨਾਂ ਨੇ ਲਾਇਆ ਅਕਾਲੀ ਦਲ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਆ, ਇਹ ਹਿੰਦੁਸਤਾਨੀ ਸਿੱਖਾਂ ਦੇ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ, ਉਹਨਾਂ ਲਈ ਬੜੀ ਸ਼ਰਮਨਾਕ ਗੱਲ ਆ। ਇੱਕ ਪਰਿਵਾਰ ਨੂੰ ਬਚਾਉਣ ਲਈ, ਇੱਕ ਪਰਿਵਾਰ ਨੂੰ ਅੱਗੇ ਲੈ ਕੇ ਜਾਣ ਲਈ ਇਹਨਾਂ ਜਥੇਦਾਰ ਸਾਹਿਬਾਨ ਤੇ ਇਹ ਜਿਹੜੀ ਇਹਨਾਂ ਨੂੰ ਕੱਢਣਾ, ਇਹ ਇੱਕ ਚੀਜ਼ ਕਰ ਦਿੱਤੀ ਆ ਕਿ ਅੱਜ ਜੋ ਗੁਰਦੁਆਰਾ ਸਾਹਿਬਾਨ ਨੇ, ਇਹ ਸਾਨੂੰ ਸਾਰਿਆਂ ਨੂੰ ਰਲ ਕੇ ਚਾਬੀਆਂ ਦਾ ਵੀ ਜਿਹੜਾ ਮੋਰਚਾ ਲਾਉਣਾ ਪਏਗਾ। ਜਿਵੇਂ ਉਸ ਟਾਈਮ 'ਚ ਨਨਕਾਣਾ ਸਾਹਿਬ ਉੱਥੇ ਗੁਰੂ ਕਾ ਬਾਗ ਜੈਤੋ ਦਾ ਮੋਰਚਾ, ਇਹ ਮੋਰਚੇ ਲੱਗੇ ਸੀ। ਇਸ ਪਰਿਵਾਰ ਕੋਲ, ਇੱਕ ਪਰਿਵਾਰ ਕੋਲੋਂ ਇਹ ਗੁਰਦੁਆਰੇ ਆਜ਼ਾਦ ਕਰਾਉਣ ਲਈ ਸਿੱਖਾਂ ਨੂੰ ਫੇਰ ਮੋਰਚੇ ਲਾਉਣੇ ਪੈਣਗੇ। ਔਰ ਜਿਸ ਤਰ੍ਹਾਂ ਕੱਲ੍ਹ ਅੰਤਰਿਮ ਕਮੇਟੀ ਨੇ ਇਹ ਜਿਹੜਾ ਫੈਸਲਾ ਦਿੱਤਾ, ਇਹ ਅਕਾਲ ਤਖਤ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ, ਉਹਦੇ ਬੇਟੇ ਨੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ। ਜਿਹਨੇ ਅਕਾਲ ਤਖਤ ਦੇ ਨਾਲ ਮੱਥਾ ਲਾਇਆ, ਉਹਦਾ ਸਰਵਨਾਸ਼ ਹੋਇਆ, ਉਹਨੇ ਕਦੀ ਤਰੱਕੀ ਨਹੀਂ ਕੀਤੀ। ਤੋ ਇਹ ਜਿਹੜੀ ਚੀਜ਼ ਮੈਂ ਇਸ ਕਰਕੇ ਕਹੀ ਕਿ ਸਾਨੂੰ ਇਕੱਲੇ ਅਕਾਲੀ ਦਲ 'ਚ ਸਿੱਖ ਨਹੀਂ, ਅਸੀਂ ਕਾਂਗਰਸੀ ਵੀ ਸਿੱਖ ਹਾਂ। ਅਸੀਂ ਮੇਰਾ ਖਿਆਲ ਕਿ ਉਹਨਾਂ ਤੋਂ ਵੱਧ ਸਿੱਖ ਹੋ ਸਕਦੇ ਹਾਂ, ਪਰ ਉਹਨਾਂ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਕਰਕੇ ਇਹ ਜਿਹੜੀ ਆ, ਇਹ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹਨਾਂ ਨੇ Congress ਤੇ ਇਹਨਾਂ ਨੇ ਦੇਸ਼ ਦਾ ਨੁਕਸਾਨ ਕੀਤਾ। ਤੁਸੀਂ ਇੱਕ ਚੀਜ਼ ਤਾਂ ਸਾਰੇ ਬੈਠੇ, ਤੁਸੀਂ ਪੁਰਾਣੇ ਬੈਠੇ ਹੋ, 2012 ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਮਾਫੀਆ ਨਹੀਂ ਸੀ ਲੱਗਦਾ। 2012 ਚ ਜਦੋਂ ਆਏ ਤੇ ਉਦੋਂ sand mafia, land mafia, drug mafia ਤੇ ਲਿਕਰ ਮਾਫੀਆ, ਇਹ ਸਾਰੇ ਮਾਫੀਆ ਆਏ। ਤੇ ਜਿਹੜਾ ਮੈਂ ਇਹਨੂੰ ਪੁੱਛਣਾ ਚਾਹੁੰਦਾ Bhagwant Maan ਨੂੰ ਕਿ ਜਿਹਦੇ ਤੇ ਤੂੰ ਵੀ ਕਹਿੰਦਾ ਰਿਹਾ ਕਿ ਤੈਨੂੰ ਅਰੇ ਉਹ ਵਿਕਰਮ ਕੇਜਰੀਵਾਲ ਕਹਿੰਦਾ ਹੁੰਦਾ ਸੀ, ਤੇਰੇ ਮੇ ਅਗਰ ਜ਼ਰੂਰਤ ਹੈ ਤਾਂ ਮੇਰੇ ਕੋ ਅੰਦਰ ਕਰ, ਜਬ ਹਮਾਰੀ ਸਰਕਾਰ ਆਏਗੀ ਫਿਰ ਦੇਖਣਾ। ਤੇ ਉਸ ਦੇ ਉੱਤੇ ਜਿਹੜਾ ਬੰਦਾ 5 ਮਹੀਨੇ ਜੇਲ੍ਹ 'ਚ ਰਿਹਾ ਆ, ਜਿਹਦੇ ਉੱਤੇ ਅੱਜ ਵੀ ਕੇਸ ਚੱਲਦੇ, ਸੁਪਰੀਮ ਕੋਰਟ ਨੇ ਕਿਹਾ ਕਿ ਜਾ ਕੇ ਸਿੱਟ ਦੇ ਅੱਗੇ ਪੇਸ਼ ਹੋ, 3 ਸਾਲ ਨੂੰ ਉਹਨੂੰ ਆਪਣੀ ਸਿੱਟ ਦੇ ਅੱਗੇ ਪੇਸ਼ ਨਹੀਂ ਕੀਤਾ, ਤੇ ਉਹਨਾਂ ਦੇ ਘਰਾਂ ਵੱਲ ਕਿਉਂ ਨਹੀਂ ਜਿਹੜੀ ਜੇਸੀਬੀ ਜਾਂਦੀ, ਉਹਨੂੰ ਕਿਉਂ ਛੱਡਿਆ? ਕਿਉਂਕਿ ਉਹਨਾਂ ਕੋਲ ਡਰ ਆ। ਇਹ ਮੁੱਖ ਮੰਤਰੀ ਡਰਪੋਕ ਵੀ ਆ, ਇਹ ਮੁੱਖ ਮੰਤਰੀ ਦਿਮਾਗ ਹੈ ਨਹੀਂ ਇਹਦਾ, ਸ਼ਰਾਬ ਪੀ ਪੀ ਕੇ ਖਤਮ ਹੋ ਗਿਆ ਔਰ ਇਹ ਬੰਦਾ ਪੰਜਾਬ ਨੂੰ ਨੁਕਸਾਨ ਪਹੁੰਚਾਏਗਾ ਜਿੰਨੀ ਜਲਦੀ ਹੋਏਗਾ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਇੱਥੇ ਪੰਜਾਬ ਦੇ ਵਿੱਚ ਇਹ ਮਿਡ ਟਰਮ ਪੋਲ ਆਏਗੀ ਔਰ ਅੱਜ ਮੈਂ ਫੇਰ ਕਹਿ ਕੇ ਚੱਲਿਆ ਮਾਛੀਵਾੜੇ ਦੀ ਪਵਿੱਤਰ ਧਰਤੀ ਤੇ ਕਿ ਪੰਜਾਬ 'ਚ ਮਿਡ ਟਰਮ ਪੋਲ ਆਏਗੀ, ਸਾਨੂੰ Congress ਨੂੰ ਤਿਆਰ ਰਹਿਣਾ ਚਾਹੀਦਾ।
ਰੰਧਾਵਾ ਸਾਹਿਬ, ਇੱਕ ਬੇਨਤੀ ਹੈ ਵੀ ਪ੍ਰੀਵੇਲਿੰਗ ਜਿਹੜੀ ਸਰਕਮਸਟੈਂਸਸ ਹੈ,
ਮੈਂ ਐਪਰੀਹੈਂਸ਼ਨ ਨਹੀਂ ਕਰ ਰਿਹਾ, ਮੈਂ ਤਾਂ ਕਹਿ ਰਿਹਾ ਰੈਡੀਕਲਸ ਆ ਗਏ। ਇੱਕ ਦੇਖੋ, ਪੰਜਾਬ ਦੇ ਵਿੱਚ ਸਾਡੇ ਰੋਪੜ ਤੋਂ ਲੈ ਕੇ ਤੇ ਉਹਦੇ ਉੱਥੇ ਆਪਣਾ ਹਿਮਾਚਲ ਚ ਤੇ ਉੱਥੇ ਤੱਕ ਸਾਰੇ ਮਾਈਲਸਟੋਨ ਉੱਤੇ ਲਿਖ ਦਿੱਤਾ ਹੈ ਖਾਲਿਸਤਾਨ ਜਿੰਦਾਬਾਦ। ਤੇ ਯਾਰ ਜਿਹੜਾ ਮੁੱਖ ਮੰਤਰੀ ਉਹ ਝੰਡਾ ਚੜਾਉਣ ਲਈ ਜਾਵੇ ਫਤਿਹਗੜ੍ਹ ਸਾਹਿਬ, ਉੱਥੇ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਲਾ ਦੋ, ਤੇ ਇਹ ਇੰਨਾ ਡਰਪੋਕ ਮੁੱਖ ਮੰਤਰੀ ਦੌੜ ਕੇ ਪਟਿਆਲੇ ਪਹੁੰਚ ਗਿਆ। ਉੱਥੇ ਇਹਨੂੰ ਖਲੋ ਕੇ ਕਹਿਣਾ ਚਾਹੀਦਾ ਸੀ ਕਿ ਮੈਂ ਪੰਜਾਬ 'ਚ ਅੱਤਵਾਦ ਨਹੀਂ ਉੱਠਣ ਦਿਆਂਗਾ, ਮੈਂ ਪੰਜਾਬ ਦੇ ਕਾਲੇ ਦਿਨ ਨਹੀਂ ਆਉਣ ਦਿਆਂਗਾ। ਤੇ ਜਿਹੜਾ ਮੁੱਖ ਮੰਤਰੀ ਦੌੜ ਗਿਆ, ਤੇ ਇਹਨੂੰ ਦੱਸਣਾ ਚਾਹੀਦਾ ਕਿ ਕਿਉਂ ਦੌੜਿਆ ਉੱਥੋਂ। ਇਹ ਜਿਹੜੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ, ਟੈਰਰਿਸਟ ਜਿਹੜੇ ਰੈਡੀਕਲਸ ਨੇ ਔਰ ਜਿਹੜੇ ਗੈਂਗਸਟਰ ਨੇ, ਦੋਨੋਂ ਹੀ ਰਲ ਕੇ ਨੇ। ਤੇ ਤੀਜੇ ਇਹ ਜਿਹੜਾ ਕਮਜ਼ੋਰ ਮੁੱਖ ਮੰਤਰੀ ਆ, ਔਰ ਤੁਸੀਂ ਦੇਖਿਆ ਹੋਣਾ ਕਿ ਜਿਸ ਵੇਲੇ 2017 ਇਲੈਕਸ਼ਨ ਆਈ ਸੀ ਤੇ ਉਸ ਟਾਈਮ ਤੇ ਕੇਜਰੀਵਾਲ ਨੇ ਮੋਗੇ ਦੇ ਵਿੱਚ ਇੱਕ ਗੈਂਗ ਨੇ ਉਹਦੇ ਅੱਤਵਾਦੀ ਦੇ ਘਰੇ ਰਾਤ ਰਿਹਾ ਸੀ, ਔਰ ਦੂਜੇ ਦਿਨ ਜਿਹੜਾ ਮੌੜ ਬੰਬ ਬਲਾਸਟ ਹੋਇਆ, ਜਿਹਦੇ ਚ 9 ਜਾਨਾਂ ਗਈਆਂ। ਅੱਜ ਤੱਕ ਨਾ ਸਾਡੀ ਸਰਕਾਰ ਦੇ ਉਦੋਂ ਵੀ ਜ਼ੋਰ ਲਾਉਂਦੇ ਰਹੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕਿ ਇਹਨੂੰ ਖੋਲ ਕੀ ਆ, ਤੇ ਅੱਜ ਤੱਕ ਕੋਈ ਕੇਸ ਨਹੀਂ ਖੁੱਲਿਆ, ਉਹਦੇ ਚ ਬਹੁਤ ਕੁਝ ਨਿਕਲਿਆ।
ਇੱਕ ਲਾਸਟ ਜੀ, ਕੀ ਸੋਚਦੇ ਹੋ ਪੰਜਾਬ Congress ਦਾ ਮੁਕਾਬਲਾ ਕਰ ਕਿਹਦੇ ਨਾਲ ਹੈ?
ਰੰਧਾਵਾ ਸਾਹਿਬ,
ਅਕਾਲੀ ਦਲ ਨਾਲ ਹੈ, ਆਪ ਨਾਲ ਹੈ?
ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਅਕਾਲੀ ਦਲ ਤੇ ਹੋ ਗਿਆ ਖਤਮ। ਇਹ ਤੇ ਹੁਣ ਮੈਂ ਪ੍ਰਧਾਨ ਜੀ ਨੂੰ ਰਸਤੇ 'ਚ ਵੀ ਕਿਹਾ ਸੀ ਕਿ ਸਾਨੂੰ ਤੁਰਨਾ ਚਾਹੀਦਾ ਔਰ ਜਿਹੜੇ ਅਕਾਲੀ ਦਲ ਦੇ ਚੰਗੇ ਆਦਮੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਕਿ ਜੇ ਪੰਜਾਬ ਨੂੰ ਬਚਾਉਣਾ ਤੇ ਬਾਦਲ ਪਰਿਵਾਰ ਤੋਂ ਬਾਹਰ ਨਿਕਲੋ। ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਆ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਇਹ ਕਿਹਾ ਸੀ, ਉਹਦੀ ਤੁਸੀਂ ਵੀਡੀਓ ਸੁਣੀ ਹੋਣੀ ਆ, ਕਿ ਉਹਨੂੰ ਪੁੱਛਿਆ ਕਿ ਮੁੱਖ ਮੰਤਰੀ ਕੌਣ ਬਣੇਗਾ ਜਦੋਂ ਤੁਸੀਂ ਆਏ, ਕਿ ਆਤਿਸ਼ੀ ਬਣੇਗੀ। ਕਹਿੰਦਾ नहीं, मैंने कहा था कि अगर मैं अंदर जेल में गया हूँ, लोग मेरे को ईमानदार समझेंगे, मैं जीत कर आऊंगा, फिर दोबारा मुख्यमंत्री बनूंगा। ਦਿੱਲੀ ਦੇ ਲੋਕਾਂ ਨੇ ਬੇਈਮਾਨ ਨੂੰ ਰਿਜੈਕਟ ਕਰ ਦਿੱਤਾ ਤੇ ਇਸੇ ਤਰ੍ਹਾਂ ਹੀ ਪੰਜਾਬ ਵਿੱਚ ਇਸ ਜਿਹੜਾ ਚੀਫ ਮਿਨਿਸਟਰ ਹੈ, ਇਹਨੂੰ ਲੋਕ ਰਿਜੈਕਟ ਕਰ।
ਰੰਧਾਵਾ ਸਾਹਿਬ, ਕਿਸਾਨਾਂ ਦੀ ਗ੍ਰਿਫਤਾਰੀ ਦੀਆਂ ਕਹਿੰਦੇ ਇਹਨਾਂ ਬਾਰੇ ਕਹਿੰਦਾ ਜੀ ਤੁਸੀਂ ਕਹਿਣਾ ਇਹਨਾਂ ਦੀ ਗੱਲ ਸੁਣਨ ਦੀ ਬਜਾਏ ਗ੍ਰਿਫਤਾਰ ਕਰ ਲਏ ਗਏ।
ਮੈਂ ਇਹ ਤੁਸੀਂ ਮੇਰੇ ਕੋਲ ਪਹਿਲਾਂ ਨਹੀਂ ਸੁਣਿਆ। ਇਹ ਮੁੱਖ ਮੰਤਰੀ ਨਾ ਇਹਦਾ ਦਿਮਾਗ ਹੈ, ਨਾ ਇਹਦੀਆਂ ਲੱਤਾਂ ਨੇ ਤੇ ਨਾ ਹੀ ਇਹਦੇ 'ਚ ਸੋਚ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।